ਸਭ ਤੋਂ ਖਰਾਬ ਰੋਡ ਜਿਹੜੀ ਮੰਨਣ ਵਾਲੀ ਹੈ ਹੁਣ ਉਸ ਦੀ ਕੰਸਟਰਕਸ਼ਨ ਜਿਹੜੀ ਹੈ ਸ਼ੁਰੂ ਹੋ ਚੁੱਕੀ ਪਵੇਲੀਅਨ ਤੋਂ ਜਿਹੜੀ ਮਾਤਾ ਰਾਣੀ ਚੌਕ ਨੂੰ ਜਿਹੜਾ ਜੋੜਨ ਵਾਲਾ ਫਲਾਈਓਵਰ ਹੈ ਉਸ ਦੀ ਜਿਹੜੀ ਹੈ ਰੈਨੋਵੇਸ਼ਨ ਜਿਹੜੀ ਹੈ ਉਹ ਸ਼ੁਰੂ ਹੋਈ ਹੈ ਤਾਂ ਅਜ ਇਸ ਤਰੀਕੇ ਨਾਲ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਇਹ ਰੋਡ ਹੈ ਕਾਫੀ ਜ਼ਿਆਦਾ ਖਰਾਬ ਸੀ ਥੋ ਲੰਘਣਾ ਜਿਹੜਾ ਉਹ ਕਾਫੀ ਜ਼ਿਆਦਾ ਮੁਸੀਬਤਾਂ ਭਰਿਆ ਹੁੰਦਾ ਸੀ ਵਹੀਕਲ ਥੋੜਾ ਉਸ ਦੀ ਵੀ ਜਿਹੜੀ ਹੈ ਖਸਤਾ ਹਾਲਤ ਜਿਹੜੀ ਹੈ ਹੋ ਜਾਂਦੀ ਹੁੰਦੀ ਸੀ ਤੇ ਬਿਲਕੁਲ ਹੁਣ ਉਸ ਦਾ ਜਿਹੜਾ ਰੀਨੋਵੇਸ਼ਨ ਦਾ ਕੰਮ ਹੈ ਉਹ ਸ਼ੁਰੂ ਹੋਇਆ ਜਿਹੜਾ ਇਸ ਦਾ ਕੰਮ ਹੈ ਕਾਫੀ ਵੱਡੇ ਪੱਧਰ ਤੇ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਇੱਕ ਦਿਨ ਦੇ ਵਿੱਚ ਹੀ ਜਿਹੜਾ ਇਸ ਦਾ ਕਾਫੀ ਜਿਹੜਾ ਏਰੀਆ ਹੈ ਉਹ ਪੱਟ ਦਿੱਤਾ ਗਿਆ ਹੋਇਆ ਇਸ ਤੋਂ ਬਾਅਦ ਜਿਹੜੀ ਹੈ ਦੁਵਾਰਾ ਜਿੱਥੇ ਜਿਹੜੀ ਹੈ ਨਵੀਂ ਉਹ ਸੜਕ ਜਿਹੜੀ ਆ ਬਣਾਈ ਜਾਏ ਕਰ ਗੱਲ ਕੀਤੀ ਜਾਵੇ ਪਿਛਲੇ ਸਮੇਂ ਦੀ ਤੇ ਜਿਸ ਤਰੀਕੇ ਨਾਲ ਪਹਿਲਾਂ ਬਰਸਾਤਾਂ ਪੰਜਾਬ ਦੇ ਵਿੱਚ ਕਾਫੀ ਭਾਰੀ ਤਦਾਦ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ ਭਾਰੀ ਮਾਤਰਾ ਜਿਹੜੀ ਹੈ ਬਰਸਾਤ ਦੇਖਣ ਨੂੰ ਮਿਲੀਆਂ ਉਸ ਤੋਂ ਬਾਅਦ ਸੜਕਾਂ ਚੁੱਕੇ ਹੋਏ ਸੀ ਹਸਸਕਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਵੀ ਲੁਧਿਆਣੇ ਦੀ ਸਭ ਤੋਂ ਖਰਾਬ ਰੋਡ ਜਿਹੜੀ ਮੰਨਣ ਵਾਲੀ ਹੈ ਹੁਣ ਉਸ ਦੀ ਕੰਸਟਰਕਸ਼ਨ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਰੈਨੋਵੇਸ਼ਨ ਜਿਹੜੀ ਉਸ ਦੀ ਹੈ ਸ਼ੁਰੂ ਹੋ ਚੁੱਕੀ ਹੋਈ ਹੈ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੁਣ ਆ ਪਵੇਲੀਅਨ ਤੋਂ ਜਿਹੜੀ ਮਾਤਾ ਰਾਣੀ ਚੌਂਕ ਨੂੰ ਜਿਹੜਾ ਜੋੜਨ ਵਾਲਾ ਫਲਾਈਓਵਰ ਹੈ ਉਸ ਦੀ ਜਿਹੜੀ ਹੈ ਰੈਨੋਵੇਸ਼ਨ ਜਿਹੜੀ ਆ ਸ਼ੁਰੂ ਹੋਈ ਹੈ ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਇਹ ਰੋਡ ਹੈ ਕਾਫੀ ਜ਼ਿਆਦਾ ਖਰਾਬ ਸੀ ਇੱਥੋਂ ਲੰਘਣਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਮੁਸੀਬਤਾਂ ਭਰਿਆ ਹੁੰਦਾ ਸੀਗਾ ਜਿਸ ਤਰੀਕੇ ਨਾਲ ਇਸ ਦੇ ਖੱਡੇ ਸੀ ਰੋਡ ਦੇ ਉੱਤੇ ਜਿਸ ਤਰੀਕੇ ਨਾਲ ਪੈਚ ਵਰਕ ਇਸ ਦਾ ਬੜੇ ਗੰਦੇ ਤਰੀਕੇ ਨਾਲ ਜਿਹੜਾ ਇਸ ਦਾ ਪੈਚ ਵਰਕ ਹੋਇਆ ਹੋਇਆ ਸੀਗਾ ਵੀ ਜਿਹੜਾ ਵਹੀਕਲ ਥੋੜਾ ਉਸ ਦੀ ਵੀ ਜਿਹੜੀ ਹੈ ਖਸਤਾ ਹਾਲ ਜਿਹੜੀ ਹੈ ਹੋ ਜਾਂਦੀ ਹੁੰਦੀ ਸੀ ਤੇ ਬਿਲਕੁਲ ਹੁਣ ਉਸ ਦਾ ਜਿਹੜਾ ਰੀਨੋਵੇਸ਼ਨ ਦਾ ਕੰਮ ਹੈ ਉਹ ਸ਼ੁਰੂ ਹੋਇਆ ਕਾਫੀ ਸਮੇਂ ਬਾਅਦ ਜਿਹੜੀ ਹੈ ਇਹ ਫਲਾਈਓਵਰ ਦੀ ਜਿਹੜੀ ਸੜਕ ਹੈ ਦੁਬਾਰਾ ਬਣਨ ਲੱਗੀ ਆ ਤਾਂ ਬਿਲਕੁਲ ਜਿਹੜਾ ਇਸ ਦਾ ਕੰਮ ਹੈ ਕਾਫੀ ਵੱਡੇ ਪੱਧਰ ਤੇ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਅ ਇੱਕ ਦਿਨ ਦੇ ਵਿੱਚ ਹੀ ਜਿਹੜਾ ਇਸ ਦਾ ਕਾਫੀ ਜਿਹੜਾ ਏਰੀਆ ਹੈ ਉਹ ਅ ਇਸ ਸਮੇਂ ਪਾਟ ਦਿੱਤਾ ਗਿਆ ਹੋਇਆ ਇਸ ਤੋਂ ਬਾਅਦ ਜਿਹੜੀ ਹੈ ਦੁਬਾਰਾ ਜਿਹੜੀ ਹੈ ਨਵੀਂ ਉਹ ਸੜਕ ਜਿਹੜੀ ਆ ਬਣਾਈ ਜਾਏਗੀ ਤਾਂ ਬਿਲਕੁਲ ਇਸੇ ਦੇ ਨਾਲ ਲੁਧਿਆਣੇ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ ਜਿਹੜੀਆਂ ਉਹ ਸੜਕਾਂ ਇਸੇ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਨੇ ਜੇਕਰ ਗੱਲ ਕੀਤੀ ਜਾਵੇ ਪਿਛਲੇ ਸਮੇਂ ਦੀ ਤਾਂ ਜਿਸ ਤਰੀਕੇ ਨਾਲ ਪਹਿਲਾਂ ਬਰਸਾਤਾਂ ਪੰਜਾਬ ਦੇ ਵਿੱਚ ਕਾਫੀ ਭਾਰੀ ਤਦਾਦ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ ਭਾਰੀ ਮਾਤਰਾ ਦੇ ਜਿਹੜੀ ਹੈ ਬਰਸਾਤ ਦੇਖਣ ਨੂੰ ਮਿਲੀ ਹੈ ਉਸ ਤੋਂ ਬਾਅਦ ਅ ਸੜਕਾਂ ਦੇ ਜਿਹੜੇ ਹਾਲਾਤ ਐ ਬਹੁਤ ਮਾੜੇ ਹੋ ਚੁੱਕੇ ਹੋਏ ਸੀਗੇ ਜਿਸ ਦੇ ਕਰਕੇ ਕਾਫੀ ਵੱਡੇ ਵੱਡੇ ਟੋਏ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਪੈ ਗਏ ਹੋਏ ਸੀ ਇਸੇ ਦੇ ਨਾਲ ਜਿਹੜੀ ਜੋੜ ਦੀ ਜਿਹੜੀ ਸੜਕ ਜਿਹੜਾ ਇਹ ਪੋਲਾ ਜਿਹੜਾ ਜਾ ਕੇ ਅੱਗੇ ਸੜਕ ਨੂੰ ਜੋੜਦਾ ਹੈ ਉਸ ਦੀ ਹਾਲਾਤ ਵੀ ਕੁਛ ਇਸੇ ਤਰੀਕੇ ਨਾਲ ਖਰਾਬ ਨੇ ਕਿ ਜਿੱਥੇ ਕਾਫੀ ਕਾਫੀ ਡੂੰਘੇ ਜਿਹੜੇ ਨੇ ਉਹ ਟੋਏ ਹੋਏ ਜਿਹੜੇ ਪਏ ਨਜ਼ਰ ਆਉਂਦੇ ਨੇ ਜਿਸ ਦੇ ਕਰਕੇ ਉੱਥੋਂ ਉਲੰਘਣਾ ਵੀ ਕਾਫੀ ਜ਼ਿਆਦਾ ਮੁਸੀਬਤਾਂ ਭਰਿਆ ਹੁੰਦਾ ਹੈ ਤੇ ਇੱਥੋਂ ਵੀ ਜੇਕਰ ਗੱਲ ਕਰੀਏ ਸਫਲਾਈਓਮ ਦੀ ਤਾਂ ਇੱਥੇ ਵੀ ਅਕਸਰ ਆਪਾਂ ਨੂੰ ਦੇਖਣ ਨੂੰ ਮਿਲਦਾ ਸੀਗਾ ਕਿ ਜਿਹੜਾ ਲੰਘਦਾ ਸੀ ਵਿਅਕਤੀ ਉਸ ਨੂੰ ਆ ਕਾਫੀ ਔਖਾ ਹੋ ਕੇ ਲੰਘਣਾ ਪੈਂਦਾ ਸੀਗਾ ਇਸ ਦੇ ਨਾਲ ਹੀ ਇੱਥੇ ਕਈ ਵਾਰ ਤੁਹਾਨੂੰ ਟ੍ਰੈਫਿਕ ਜਾਮ ਵੀ ਜਿਹੜਾ ਦੇਖਣ ਨੂੰ ਮਿਲਦਾ ਸੀਗਾ ਹਾਲਾਂਕਿ ਇਸ ਪੁਲ ਦੇ ਬਣਨ ਦੇ ਨਾਲ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਉਹ ਫਾਇਦਾ ਲੁਧਿਆਣਾ ਵਾਸੀਆਂ ਨੂੰ ਹੋਇਆ ਸੀਗਾ ਕਿੱਥੇ ਉਹਨਾਂ ਨੂੰ ਐਨਾ ਬਾਈਪਾਸ ਹੋ ਕੇ ਜਾਣਾ ਪੈਂਦਾ ਸੀਗਾ ਤੇ ਇਸ ਫਲਾਈਓਵਰ ਦੇ ਨਾਲ ਜਿਹੜਾ ਰਸਤਾ ਹੈ ਕਾਫੀ ਉਹਨਾਂ ਦਾ ਛੋਟਾ ਹੋਇਆ ਸੀਗਾ ਉਸ ਦੇ ਨਾਲ ਸ਼ਾਰਟਕਟ ਜਿਹੜਾ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਲੁਧਿਆਣਾ ਵਾਸੀਆਂ ਨੂੰ ਮਿਲਿਆ ਸੀਗਾ ਕਿ ਜਿਹੜਾ ਪਵੇਲੀਅਨ ਤੋਂ ਸਿੱਧਾ ਜਿਹੜਾ ਮਾਤਾ ਰਾਣੀ ਚੌਂਕ ਜਿਹੜਾ ਤੁਹਾਨੂੰ ਲੈ ਕੇ ਡ੍ਰੌਪ ਕਰ ਦਿੰਦਾ ਜਿਹੜਾ ਇਹ ਫਲਾਈਓਵਰ ਹੈ ਤਾਂ ਉਸ ਤੋਂ ਬਾਅਦ ਪਰ ਜਦੋਂ ਇਸ ਦੀ ਮੇਨਟੇਨੈਂਸ ਨਾ ਹੋਣ ਕਰਕੇ ਜਿਹੜੇ ਇਸ ਦੇ ਹਾਲਾਤ ਸੜਕ ਦੇ ਕਾਫੀ ਜਿਆਦਾ ਖਰਾਬ ਜਿਹੜੇ ਹੋ ਚੁੱਕੇ ਸੀ ਜਿੱਥੇ ਤੱਕ ਸੜਕ ਪੱਟੀ ਐ ਇੱਥੋਂ ਤੱਕ ਤਾਂ ਇਸ ਦੇ ਹਾਲਾਤ ਨਹੀਂ ਸਮਝ ਜਾਣਗੇ ਤੁਹਾਨੂੰ ਅੱਗੇ ਜ਼ਰੂਰ ਲੈ ਕੇ ਚੱਲਾਂਗੇ ਜੋ ਅਸਲੀ ਹਾਲਾਤ ਇਸ ਸੜਕ ਦੇ ਸੀਗੇ ਵੀ ਇੱਥੋਂ ਲੰਘਣਾ ਕਿੰਨਾ ਮੁਸ਼ਕਲਾਂ ਭਰਿਆ ਹੁੰਦਾ ਸੀਗਾ ਜਦੋਂ ਕਿਸੇ ਨੇ ਇੱਥੋਂ ਲੰਘਣਾ ਸੀਗਾ ਤਾਂ ਉਸ ਨੂੰ ਕਿਵੇਂ ਔਖਾ ਹੋ ਕੇ ਜਿਹੜਾ ਲੰਘਣਾ ਪੈਂਦਾ ਸੀਗਾ ਜੇਕਰ ਕੋਈ ਡਬਲ ਸਵਾਰੀ ਹੁੰਦਾ ਸੀਗਾ ਤਾਂ ਉਸ ਨੂੰ ਹੋਰ ਵੀ ਕੋਹ ਦਾ ਸੀ ਕਿਉਂਕਿ ਠੀਕਰ ਦੇਖੋ ਥੱਲੇ ਇਹ ਹਾਲਾਤ ਸੀਗੇ ਪੈਚ ਵਰ ਕੁਛ ਇਸ ਤਰੀਕੇ ਨਾਲ ਜਿਹੜਾ ਇਹ ਸੜਕ ਦਾ ਉਹ ਹੋਇਆ ਹੋਇਆ ਸੀਗਾ ਪਰ ਹੁਣ ਇਸ ਜਿਹੜੀ ਹੈ ਉਹ ਰੈਨੋਵੇਸ਼ਨ ਜਿਹੜੀ ਹੈ ਉਹ ਸ਼ੁਰੂ ਹੋਈ ਹੈ ਤੇ ਦੁਬਾਰਾ ਤੋਂ ਜਿਹੜੀ ਹੈ ਸੜਕ ਬਣੇਗੀ ਤੇ ਫਿਰ ਉਸ ਤਰੀਕੇ ਨਾਲ ਹੀ ਲੁਧਿਆਣਾ ਵਾਸੀਆਂ ਦਾ ਜਿਹੜਾ ਇਹ ਫਾਇਦਾ ਕਰਦੀ ਹੋਈ ਨਜ਼ਰ ਆਏਗੀ ਜਿਹੜਾ ਸ਼ਾਰਟਕਟ ਹੈ ਜਿਹੜਾ ਲੁਧਿਆਣਾ ਵਾਸੀਆਂ ਵਾਸਤੇ ਉਹ ਇਸਤੇਮਾਲ ਹੁੰਦਾ ਹੋਇਆ ਨਜ਼ਰ ਆਏਗਾ ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਇਸ ਸੜਕ ਦੀ ਹਾਲਾਤ ਦੇਖ ਰਹੇ ਹੋ ਵੀ ਕਿਵੇਂ ਜਿਹੜੇ ਆ ਟੋਏ ਪਏ ਹੋਏ ਆ ਤੁਸੀਂ ਬਿਲਕੁਲ ਸ਼ਾਰਟ ਚੱਲਦੇ ਹੋਏ ਦੇਖਦੇ ਹੋਵੋਗੇ ਵੀ ਇਹ ਹਾਲਾਤ ਸੀਗੇ ਇਸ ਪੋਲ ਦੇ ਤੇ ਹੁਣ ਜਿਸ ਤਰ੍ਹਾਂ ਜਦੋਂ ਸ਼ਹਿਰ ਵਾਸੀਆਂ ਨੂੰ ਪਤਾ ਲੱਗਿਆ ਕਿ ਜਿਹੜੀ ਇਸ ਦੀ ਰੋਡ ਦੀ ਆ ਔਰ ਜਿਹੜੀ ਆ ਰੈਨੋਵੇਸ਼ਨ ਹੋ ਰਹੀ ਹੈ ਰੀਕਨਸਟਰਕਸ਼ਨ ਜਿਹੜੀ ਆ ਉਸ ਦੀ ਹੋ ਰਹੀ ਆ ਸੜਕ ਜਿਹੜੀ ਆ ਨਵੇਂ ਪੈ ਰਹੀ ਆ ਤਾਂ ਕਾਫੀ ਖੁਸ਼ੀ ਆ ਉਹਨਾਂ ਦੇ ਮਨ ਦੇ ਵਿੱਚ ਵੀ ਕਿ ਜਿਹੜਾ ਇੱਕ ਸੁਵਿਧਾ ਲੁਧਿਆਣਾ ਨੂੰ ਮਿਲੇ ਸੀ ਕਿ ਪਵੇਲੀਅਨ ਜੋ ਲੈ ਕੇ ਜਿਹੜਾ ਮਾਤਾ ਰਾਣੀ ਚੌਂਕ ਤੇ ਜਿਹੜਾ ਫਲਾਈਓਵਰ ਬਣਿਆ ਸੀਗਾ ਉਹ ਹੁਣ ਫੇਰ ਤੋਂ ਉਸੇ ਤਰੀਕੇ ਜਿਹੜਾ ਕੰਮ ਕਰੇਗਾ ਤੇ ਇਸ ਦੇ ਨਾਲ ਇੱਕ ਫਾਇਦਾ ਜਿਹੜਾ ਇੱਕ ਹੋਰ ਵੀ ਹੋਏਗਾ ਕਿ ਜਿਹੜਾ ਟ੍ਰੈਫਿਕ ਸੀਗਾ ਉਹ ਸ਼ਹਿਰ ਦੇ ਵਿੱਚੋਂ ਲੰਘਦਾ ਦਾ ਉਹ ਇਸੇ ਦੇ ਨਾਲ ਜਿਹੜਾ ਉਹ ਬਾਹਰੋਂ-ਬਾਰ ਜਿਹੜਾ ਉਹ ਆਪਣੀ ਮੰਜ਼ਿਲ ਤੱਕ ਜਿਹੜਾ ਉਹ ਪਹੁੰਚ ਸਕਦਾ ਜਿਸ ਦੇ ਨਾਲ ਕਾਫੀ ਫਾਇਦਾ ਜਿਹੜਾ ਉਹ ਲੁਧਿਆਣਾ ਦੇ ਨਿਵਾਸੀਆਂ ਨੂੰ ਵੀ ਹੋਊਗਾ ਕਿਉਂਕਿ ਟ੍ਰੈਫਿਕ ਜਿਹੜਾ ਉਹ ਸ਼ਹਿਰ ਦੇ ਅੰਦਰ ਜਿਹੜਾ ਉਹ ਐਂਟਰ ਨਹੀਂ ਕਰੇਗਾ ਉਹ ਆਊਟਰ ਤੋਂ ਹੀ ਜਿਹੜਾ ਉਹ ਆਪਣੇ ਕੰਮ ਵਾਲ ਪਹੁੰਚ ਸਕਦਾ ਕਿਉਂਕਿ ਪਹਿਲਾਂ ਵੀ ਜਿਸ ਤਰੀਕੇ ਨਾਲ ਜਦੋਂ ਦਮੋਰੀਆ ਪੁਲ ਦੀ ਕੰਸਟਰਕਸ਼ਨ ਚੱਲਦੀ ਪਈ ਸੀ ਤਾਂ ਉਸ ਤੋਂ ਇਸੇ ਪੁਲ ਨੇ ਜਿਹੜਾ ਉਹ ਲੁਧਿਆਣਾ ਵਾਸੀਆਂ ਦਾ ਸਾਥ ਦਿੱਤਾ ਸੀਗਾ ਇਸੇ ਪੁਲ ਨੇ ਜਿਹੜਾ ਉਹ ਸਾਰਾ ਟ੍ਰੈਫਿਕ ਜਿਹੜਾ ਉਹ ਹੈਂਡਲ ਕੀਤਾ ਸੀਗਾ ਤੇ ਹੁਣ ਜਦੋਂ ਇਸ ਦੀ ਕੰਸਟਰਕਸ਼ਨ ਹੋਰ ਜਾ ਰਹੀ ਹੈ ਤਾਂ ਕੁਝ ਸਮੇਂ ਵਾਸਤੇ ਜਿਹੜਾ ਹ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਆਪਣਾ ਰੂਟ ਜਿਹੜਾ ਉਹ ਪਹਿਲਾਂ ਹੀ ਉਸੇ ਤਰੀਕੇ ਨਾਲ ਪਲਾਨ ਕਰਕੇ ਚੱਲੋ ਕਿਉਂਕਿ ਜਿਹੜਾ ਪਵੇਲੀਅਨ ਤੋਂ ਜਿਹੜਾ ਮਾਤਰਾਣੀ ਚੌਂਕ ਜਾਣ ਵਾਲਾ ਫਲਾਈਓਵਰ ਹੈ ਉਹ ਹੁਣ ਕੁਝ ਦਿਨਾਂ ਵਾਸਤੇ ਅੰਡਰ ਕੰਸਟਰਕਸ਼ਨ ਹੈ ਉਹਦੀ ਰੈਨੋਵੇਸ਼ਨ ਹੋ ਰਹੀ ਹੈ ਉਹ ਬੰਦ ਰਹੇਗਾ ਤੇ ਤੁਸੀਂ ਆਪਣਾ ਰੂਟ ਜਿਹੜਾ ਉਹ ਪਹਿਲਾਂ ਹੀ ਡਿਵਰਟ ਕਰ ਲਓ ਤਾਂ ਜੋ ਤੁਹਾਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਪਰੇਸ਼ਾਨੀ ਹੈ ਉਹ ਆਪਣੇ ਸਫ਼ਰ ਦੇ ਵਿੱਚ ਨਾ ਹੋਵੇ